ਜਹ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਐ ਗੁਰਸਿੱਖਾ ਤੈਨੂੰ ਰਹਿਣ ਦੇ ਲਈ ਘਰ ਮਿਲ ਗਿਆ, ਸੁਖ ਮੰਦਰ ਦਾ ਭਾਵ ਇਹ ਸਰੀਰ ਤੰਦਰੁਸਤ ਮਿਲ ਗਿਆ, ਸਭ ਤੋਂ ਵੱਡੀ ਗੱਲ। ਦੂਸਰਾ, ਮਹਾਰਾਜ ਨੇ ਕਿਰਪਾ ਕਰ ਦਿੱਤੀ, ਰਹਿਣ ਦੇ ਲਈ ਸਿਰ ਦੇ ਉੱਤੇ ਛੱਤ ਦੇ ਦਿੱਤੀ, ਕਾਰੋਬਾਰ ਬਖਸ਼ ਦਿੱਤੇ। ਮਹਾਰਾਜ ਕਹਿੰਦੇ ਸਭ ਕੁਝ ਮੈਂ ਤੇਰੀ ਝੋਲੀ ਦੇ ਵਿੱਚ ਪਾ ਦਿੱਤਾ, ਪਰ ਉਹਦੇ ਬਦਲੇ ਕਿਰਪਾ ਸਤਿਗੁਰੂ ਜੀ ਦੀ ਜਿਹੜੀ ਤੈਨੂੰ ਇੰਨੀ ਮਿਲ ਗਈ, ਤੂੰ ਉਹਦੇ ਬਦਲੇ ਕਰਨਾ ਕੀ ਹੈ? ਤਿਸੈ ਧਿਆਏ ਸਦਾ ਮਨ ਅੰਦਰ, ਮਨ ਦੇ ਵਿੱਚ ਮਹਾਰਾਜ ਕਹਿੰਦੇ ਉਹਦਾ ਸ਼ੁਕਰਾਨਾ ਕਰਦਾ ਰਿਹਾ ਕਰ, ਜਿਹਦੀ ਕਿਰਪਾ ਦੇ ਨਾਲ ਸਭ ਕੁਝ ਮਿਲ ਗਿਆ। ਜਹ ਪ੍ਰਸਾਦ ਪਾਟ ਪਟੰਬਰ ਹੰਢਾਵੈ, ਜਿਹਦੀ ਕਿਰਪਾ ਦੇ ਨਾਲ ਤਨ ਦੇ ਉੱਤੇ ਪਹਿਨ ਕੇ ਸੋਹਣੇ ਕੱਪੜੇ ਵੀ ਬੰਦਿਆ ਹੰਢਾ ਰਿਹਾ, ਜਿਹਦੀ ਕਿਰਪਾ ਦੇ ਨਾਲ ਰਹਿਣ ਸਹਿਣ ਸਭ ਕੁਝ ਠੀਕ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਸੁਖਮਨੀ ਸਾਹਿਬ ਦੀ ਬਾਣੀ ਸਮਝਾਉਂਦੀ ਹੈ, ਮਨਾ ਮੇਰਿਆ, ਇੱਕ ਵਾਰ ਮੁਖ ਦੇ ਵਿੱਚੋਂ ਕਹਿ ਦਿਆ ਕਰ ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਦਿਆ ਕਰ, ਜਿਹੜੇ ਅਕਾਲ ਪੁਰਖ ਦੀ ਕਰਾਮਾਤ ਸ਼ਬਦ ਸਾਡੀ ਝੋਲੀ ਦੇ ਵਿੱਚ ਪੈ ਚੁੱਕਿਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਐਸੀ ਗੁਣਾਂ ਦੀ ਉਹ ਖਾਣ ਹੈ। ਮਹਾਰਾਜ ਕਹਿੰਦੇ ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜਿਹੋ ਜਿਹੀ ਵੀ ਮਨ ਦੀ ਭਾਵਨਾ ਹੈ, ਮਹਾਰਾਜ ਕਹਿੰਦੇ ਇੱਕ ਵਾਰ ਵਿਸ਼ਵਾਸ ਰੱਖ ਕੇ, ਇੱਕ ਵਾਰ ਭਰੋਸਾ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਸਿੱਖਾ ਮੰਗ ਕੇ ਤਾਂ ਵੇਖ, ਇੱਕ ਵਾਰ ਝੋਲੀ ਫੈਲਾ ਤਾਂ ਸਹੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਤੇ ਕਿਰਪਾ ਕੀ ਕਰ ਦੇਣਗੇ। ਜਿੱਦਣ ਨਜ਼ਰ ਗੁਰੂ ਦੀ ਹੋ ਗਈ, ਜਿੱਦਣ ਨਾਮ ਗੁਰੂ ਦਾ ਟਿਕ ਗਿਆ ਨਾ ਹਿਰਦੇ ਦੇ ਵਿੱਚ, ਜਿੱਦਣ ਗੁਰੂ ਦੀ ਨਜ਼ਰ ਹੋ ਗਈ, ਮਹਾਰਾਜ ਨੇ ਨਜ਼ਰ ਦੇ ਬਦਲੇ ਦੇਣਾ ਕੀ ਹੈ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖਾਂ ਖੁਸ਼ੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਣੇ ਸੇਵਕ, ਆਪਣੇ ਪਿਆਰੇ ਦੀ ਝੋਲੀ ਦੇ ਵਿੱਚ ਪਾ ਦੇਣੀਆਂ ਨੇ। ਹੁਣ ਆਪਣੀਆਂ ਖੁਸ਼ੀਆਂ ਵੱਲ ਕਿਤੇ ਨਿਗਾਹ ਮਾਰ ਕੇ ਤੱਕੀਏ, ਸਾਡੀਆਂ ਕਿੰਨੀਆਂ ਕੁ ਲੋੜਾਂ ਨੇ। ਜੇ ਉਂਗਲਾਂ ਤੇ ਵੀ ਗਿਣੀਏ ਪੋਟਿਆਂ ਦੇ ਉੱਤੇ, ਤਾਂ ਸਭ ਤੋਂ ਪਹਿਲੀ ਮੰਗ ਹੁੰਦੀ ਹੈ ਸਾਡੇ ਕੋਲ ਪੈਸਾ ਹੋਵੇ। ਦੂਜੀ ਮੰਗ ਹੁੰਦੀ ਹੈ ਸਾਡੇ ਕੋਲ ਘਰ-ਬਾਰ ਵਧੀਆ ਹੋਵੇ। ਤੀਜੀ ਮੰਗ ਹੁੰਦੀ ਹੈ ਸਾਡੇ ਕੋਲ ਜ਼ਮੀਨ ਜਾਇਦਾਦ ਧਨ ਸੰਪਤੀ ਹੋਵੇ। ਚੌਥੀ ਮੰਗ ਹੁੰਦੀ ਹੈ ਸਾਡੇ ਧੀਆਂ ਪੁੱਤਰ ਵਧੀਆ ਕਾਰੋਬਾਰ ਕਰਦੇ ਹੋਣ। ਇਹਦੇ ਤੋਂ ਉੱਤੇ ਬੰਦਾ ਕੁਝ ਨਹੀਂ ਮੰਗਦਾ। ਪਰ ਗੁਰੂ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸਿੱਖਾ, ਇੱਕ ਵਾਰ ਗੁਰੂ ਦੀ ਨਜ਼ਰ ਦਾ ਪਾਤਰ ਤਾਂ ਬਣ ਕੇ ਵੇਖ, ਤੇਰਾ ਤਾਂ ਪੰਜ ਕੁ ਖੁਸ਼ੀਆਂ ਮੰਗ ਕੇ ਸਰ ਜਾਂਦਾ ਹੈ, ਪਰ ਗੁਰੂ ਦੀ ਨਜ਼ਰ ਦੇ ਵਿੱਚੋਂ ਮਹਾਰਾਜ ਕਹਿੰਦੇ ਮੈਂ ਤੇਰੀ ਝੋਲੀ ਦੇ ਵਿੱਚ ਲੱਖਾਂ ਖੁਸ਼ੀਆਂ ਪਾ ਦੇਵਾਂਗਾ। ਆਖੋ ਸਤਨਾਮ।
ਮਹਾਰਾਜ ਦੀ ਬਾਣੀ ਦੇ ਬਚਨ ਨੇ, ਨਵ ਨਿਧੀ 18 ਸਿੱਧੀ ਪਿੱਛੈ ਲੱਗੀਆਂ ਫਿਰੈ। ਦੁਨੀਆ ਦੇ ਬੇਸ਼ਕੀਮਤੀ ਸੁੱਖ, ਨਵ ਨਿਧੀ 18 ਸਿੱਧੀ, ਇਹ ਮਗਰ ਮਗਰ ਭੱਜੀਆਂ ਫਿਰਦੀਆਂ ਨੇ। ਕੀਹਦੇ? ਜੋ ਹਰ ਹਿਰਦੈ ਸਦਾ ਵਸਾਏ, ਜਿਹਨੇ ਹਿਰਦੇ 'ਚ ਪਰਮੇਸ਼ਰ ਨੂੰ ਆਪਣੇ ਸਦਾ ਲਈ ਵਸਾ ਲਿਆ। ਉੱਠਦਿਆਂ ਸਤਨਾਮ, ਬਹਿੰਦਿਆਂ ਸਤਨਾਮ। ਮਹਾਰਾਜ ਕਹਿੰਦੇ ਅੱਠੇ ਪਹਿਰ ਜਪਦਾ ਰਿਹਾ ਕਰ। ਊਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੈ ਚਿਤਾਰੈ। ਮਨ ਦੇ ਵਿੱਚ ਗੁਰੂ ਗੁਰੂ ਜਪਦੇ ਰਿਹਾ ਕਰੀਏ। ਮਹਾਰਾਜ ਕਹਿੰਦੇ ਰਾਹ ਦੇ ਉੱਤੇ ਚੱਲਦਾ ਵੀ ਜਾਣਾ ਹੈ ਨਾ, ਮਾਰਗ ਚਲਤ ਹਰੈ ਹਰ ਗਾਈਏ। ਕਿਤੇ ਮਹਾਰਾਜ ਨੇ ਗੱਡੀ ਬਖਸ਼ਿਸ਼ ਕੀਤੀ ਹੋਵੇ ਤੇ ਸਿੱਖ ਗੱਡੀ ਦੇ ਵਿੱਚ ਸਫ਼ਰ ਕਰਦਾ ਹੋਵੇ ਤੇ ਗੱਡੀ ਦੇ ਵਿੱਚ ਸਟੀਰੀਓ ਦੇ ਵਿੱਚ ਵੀ ਚੱਲਦਾ ਹੋਵੇ ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ। ਜਦੋਂ ਏਦਾਂ ਫਿਰ ਸਫ਼ਰ ਮੁੱਕੇਗਾ ਨਾ, ਤੇ ਗੁਰੂ ਕਿਰਪਾ ਕੀ ਕਰੇਗਾ? ਮਹਾਰਾਜ ਕਹਿੰਦੇ ਜਹ ਜਾਈਐ ਤਹਾਂ ਸੁਹੇਲੇ। ਫਿਰ ਜਿੱਥੇ ਵੀ ਸਿੱਖਾ ਤੂੰ ਜਾਵੇਂਗਾ ਨਾ, ਗੁਰੂ ਤੇਰਾ ਤੇਰੇ ਤੇ ਸੁਹੇਲਾ, ਤੇਰੇ ਤੇ ਕਿਰਪਾਵਾਨ, ਤੇਰੇ ਤੇ ਦਇਆਵਾਨ ਹੋ ਜਾਵੇਗਾ। ਗੁਰੂ ਏਡਾ ਸਰਬ ਕਲਾ ਸਮਰੱਥ ਹੈ, ਜਿਹਦੇ ਦਰ ਦੇ ਵਿੱਚੋਂ ਕੋਈ ਭਾਵਨਾ ਦੇ ਨਾਲ ਮੰਗ ਲਵੇ। ਮਹਾਰਾਜ ਕਹਿੰਦੇ ਇਹੋ ਜਿਹੀ ਇਹ ਦੁਕਾਨ ਨਹੀਂ ਜਿੱਥੇ ਇੱਕ ਵਸਤੂ ਮਿਲ ਜਾਂਦੀ ਹੈ ਤੇ ਦੂਜੀ ਦੀ ਮਿਲਣ ਦੀ ਸੰਭਾਵਨਾ ਨਹੀਂ। ਗੁਰੂ ਸਾਹਿਬ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜਿਹੜੀ ਚੀਜ਼ ਮੰਗ ਲਈ ਗੁਰੂ ਸਾਹਿਬ ਉਹ ਵੀ ਦੇ ਦਿੰਦਾ, ਪਰ ਮੰਗਣ ਲੱਗਿਆਂ ਗੁਰੂ ਦੇ ਉੱਤੇ ਭਾਵਨਾ ਹੋਵੇ, ਗੁਰੂ ਦੇ ਉੱਤੇ ਵਿਸ਼ਵਾਸ ਦ੍ਰਿੜ ਹੋਵੇ, ਮਹਾਰਾਜ ਕਹਿੰਦੇ ਫਿਰ ਗੁਰੂ ਝੋਲੀਆਂ ਭਰ ਦਿੰਦਾ ਹੈ। ਐਸੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਆ। ਆਓ ਸਾਰੀਆਂ ਸੰਗਤਾਂ ਜਿੰਨੀਆਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਨੇ, ਇੱਕ ਵਾਰ ਗੁਰੂ ਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਦਿਓ ਅਸੀਸ। ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਕਿਰਪਾ ਦੇ ਨਾਲ ਸਭ ਕੁਝ ਦਿੱਤਾ ਖਾ ਰਹੇ ਹਾਂ, ਉਹਦਾ ਦਿੱਤਾ ਪਹਿਨ ਰਹੇ ਹਾਂ, ਉਹਦੇ ਸ਼ੁਕਰ ਦੇ ਵਿੱਚ ਜੁੜੀਏ। ਦਿੱਤਾ ਪਹਿਨਣ ਖਾਣ ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ। ਹਮਰੀ ਗਣਤ ਨ ਗਣੀਆ।